ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰ ਸਾਰੇ।
ਗੁਰਬਾਣੀ ਕਹੇ, ਕਹੇ। ਗੁਰਬਾਣੀ ਕਹੇ, ਸੇਵਕ ਜਨ ਮਾਨੈ। ਸੇਵਕ ਜਨ ਮਾਨੈ, ਮਾਨੈ, ਮਾਨੈ। ਗੁਰਬਾਣੀ ਕਹੇ, ਸੇਵਕ ਜਨ ਮਾਨੈ। ਪਰਤੱਖ, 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 ਪਰਤੱਖ ਗੁਰੂ ਨਿਸਤਾਰੇ। ਪਰਤੱਖ ਗੁਰੂ ਨਿਸਤਾਰੇ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ ਜੀਓ। ਆਖਣਾ ਜੀ, ਆਖਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ।
ਜੀ ਮੈਂ ਸਦ ਕੁਰਬਾਨੇ ਜਾਵਾਂ, ਜੀ ਮੈਂ ਸਦ ਕੁਰਬਾਨੇ ਜਾਵਾਂ, ਜਿਹੜੇ ਤੇਰਾ ਨਾਮ ਜਪਦੇ, ਉਹ ਜਿਹੜੇ ਤੇਰਾ ਨਾਮ ਜਪਦੇ। ਜੀ ਮੈਂ ਸਦ ਕੁਰਬਾਨੇ ਜਾਵਾਂ, ਜੀ ਮੈਂ ਸਦ ਕੁਰਬਾਨੇ ਜਾਵਾਂ, ਉਹ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ।
ਜੀ ਮੈਂ ਸਦ ਕੁਰਬਾਨੇ ਜਾਵਾਂ, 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 ਵੀ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ ਜਪਦੇ, ਜਿਹੜੇ ਤੇਰਾ ਨਾਮ ਜਪਦੇ।
ਹੋ ਕੁਰਬਾਨੇ ਜਾਉ ਤੇ ਨਾ ਕੇ ਲੈਣ ਜੋ ਤੇਰਾ ਨਾਮ, ਲੈਣ ਜੋ ਤੇਰਾ ਨਾਮ ਤੇ ਨਾ ਕਿਹੋ ਸਦ ਕੁਰਬਾਨੇ ਜਾਓ, ਲੈਣ ਜੋ ਤੇਰਾ ਨਾਮ ਤੇ ਨਾ ਕਿਹੋ ਸਦ ਕੁਰਬਾਨੇ ਜਾਓ।
ਜਿੰਦ ਉਹਨਾਂ ਤੋਂ ਮੈਂ ਘੋਲ ਕਮਾਵਾਂ, ਜਿੰਦ ਉਹਨਾਂ ਤੋਂ ਮੈਂ ਘੋਲ ਕਮਾਵਾਂ, ਵੀ ਜਿਹੜਾ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ ਜਪਦੇ, ਜਿਹੜੇ ਤੇਰਾ ਨਾਮ ਜਪਦੇ।
ਉਹ ਸਤਿਗੁਰੂ ਜੀ ਦੇ ਨਾਲ ਜਿਨ੍ਹਾਂ ਦੀ ਲੱਗੀ ਪਰੀਤੀ ਗੂੜੀ, ਉਹਨਾਂ ਦੇ ਚਰਨਾਂ ਦੀ ਮੈਨੂੰ ਜੇ ਮਿਲ ਜਾਵੇ ਧੂੜੀ, ਉਹਨਾਂ ਦੇ ਚਰਨਾਂ ਦੀ ਮੈਨੂੰ ਜੇ ਮਿਲ ਜਾਵੇ ਧੂੜੀ।
ਚੁੱਕ ਚੁੱਕ ਕੇ, ਚੁੱਕ ਚੁੱਕ ਕੇ, ਚੁੱਕ ਚੁੱਕ ਕੇ ਮੱਥੇ ਨੂੰ ਲਾਵਾਂ, ਚੁੱਕ ਚੁੱਕ ਕੇ ਮੱਥੇ ਨੂੰ ਲਾਵਾਂ, ਵੀ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ ਜਪਦੇ, ਜਿਹੜੇ ਤੇਰਾ ਨਾਮ ਜਪਦੇ, ਜੀ ਮੈਂ ਸਦ ਕੁਰਬਾਨੇ ਜਾਵਾਂ, ਜੀ ਮੈਂ ਸਦ ਕੁਰਬਾਨੇ ਜਾਵਾਂ, ਜੀ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ, ਉਹ ਜਿਹੜੇ ਤੇਰਾ ਨਾਮ ਜਪਦੇ।
ਉਹ ਸਤਿਗੁਰੂ ਜੀ ਦੇ ਨਾਲ ਜਿਨ੍ਹਾਂ ਦੀ ਲੱਗੀ ਪਰੀਤੀ ਗੂੜੀ, ਉਹਨਾਂ ਦੇ ਚਰਨਾਂ ਦੀ ਮੈਨੂੰ ਜੇ ਮਿਲ ਜਾਵੇ ਧੂੜੀ, ਉਹਨਾਂ ਦੇ ਚਰਨਾਂ ਦੀ ਮੈਨੂੰ ਜੇ ਮਿਲ ਜਾਵੇ ਧੂੜੀ।
ਚੁੱਕ ਚੁੱਕ ਕੇ ਮੱਥੇ ਨੂੰ ਲਾਵਾਂ, ਚੁੱਕ ਚੁੱਕ ਕੇ, ਚੁੱਕ ਚੁੱਕ ਕੇ, ਚੁੱਕ ਚੁੱਕ ਕੇ, ਚੁੱਕ ਚੁੱਕ ਕੇ, ਚੁੱਕ ਚੁੱਕ ਕੇ ਮੱਥੇ ਨੂੰ ਲਾਵਾਂ, ਵੀ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ ਜਪਦੇ, ਜਿਹੜੇ ਤੇਰਾ ਨਾਮ ਜਪਦੇ।
ਪੁੱਛੇ ਪੁਰੀ ਨੂੰ ਤੇਰੇ ਦਰ ਤੇ ਹੁੰਦੇ ਰਹਿਣ ਦੀਦਾਰੇ, ਪਸ਼ੂ ਪਰੇਤ ਮੁਗਧ ਕੋ ਤਾਂ ਪਹਿਨ ਪਾਰ ਉਤਾਰੇ। ਪਸ਼ੂ ਪ੍ਰੇਤ ਮੁਕਤ ਕੋ ਤਾਰੇ, ਪਹਿਨ ਪਾਰ ਉਤਾਰੇ।
ਮਨ ਆਪਣੇ ਨੂੰ ਨਿਤ ਸਮਝਾਵਾਂ, ਮਨ ਆਪਣੇ ਨੂੰ ਨਿਤ ਸਮਝਾਵਾਂ, ਓਏ ਮਨ ਆਪਣੇ ਨੂੰ, ਮਨ ਆਪਣੇ ਨੂੰ ਨਿਤ ਸਮਝਾਵਾਂ, ਮਨ ਆਪਣੇ ਨੂੰ ਨਿਤ ਸਮਝਾਵਾਂ, ਵੀ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ, ਉਹ ਜਿਹੜੇ ਤੇਰਾ ਨਾਮ ਜਪਦੇ, ਜੀ ਮੈਂ ਸਦ ਕੁਰਬਾਨੇ ਜਾਵਾਂ, ਜੀ ਮੈਂ ਸਦ ਕੁਰਬਾਨੇ ਜਾਵਾਂ, ਜੀ ਜਿਹੜੇ ਤੇਰਾ ਨਾਮ ਜਪਦੇ, ਜਿਹੜੇ ਤੇਰਾ ਨਾਮ ਜਪਦੇ, ਜਪਦੇ, ਵੀ ਜਿਹੜੇ ਤੇਰਾ ਨਾਮ ਜਪਦੇ।
ਤੂੰ ਸੁਲਤਾਨ ਕਹਾ ਹਉ ਮੀਆਂ, ਤੇਰੀ ਕਵਣ ਵਡਾਈ, ਜੋ ਤੂੰ ਦੇ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਸਜੇ ਦਰਬਾਰ ਅੰਦਰ ਸਜ ਕਰਕੇ ਬੈਠੀਆਂ ਗੁਰਸਿੱਖ ਸੰਗਤਾਂ, ਢਾਡੀ ਜਥੇ ਦੀ ਹਾਜ਼ਰੀ ਕਬੂਲੋ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਾਈ ਮੱਖਣ ਸ਼ਾਹ ਲਵਾਣਾ ਦੀ ਯਾਦ ਦੇ ਵਿੱਚ ਇਕੱਤਰ ਹੋਏ ਆਂ, ਜਿਤਨੀਆਂ ਵੀ ਗੁਰਸਿੱਖ ਸੰਗਤਾਂ ਦਰਬਾਰ ਦੀ ਹਾਜ਼ਰੀ ਭਰ ਰਹੇ ਹੋ। ਮੈਂ ਮੱਖਣ ਸ਼ਾਹ ਸੇਵਾ ਸੁਸਾਇਟੀ ਕਹਿ ਲਵਾਂ, ਆਰਗੇਨਾਈਜੇਸ਼ਨ ਕਹਿ ਲਵਾਂ, ਕਮੇਟੀ ਕਹਿ ਲਵਾਂ, ਸੰਸਥਾ ਕਹਿ ਲਵਾਂ, ਜਿਨ੍ਹਾਂ ਭਰਾਵਾਂ ਨੇ ਇਕੱਠੇ ਹੋ ਕੇ, ਇਕਜੁੱਟ ਹੋ ਕਰਕੇ 3 ਦਿਨ ਤੋਂ ਗੁਰੂ ਘਰ ਵਿਖੇ ਸੇਵਾ ਨਿਭਾਈ ਔਰ ਉਹਨਾਂ ਮਹਾਂਪੁਰਸ਼ਾਂ ਨੂੰ ਯਾਦ ਕੀਤਾ ਹੈ ਔਰ ਉਹਨਾਂ ਦੀ ਯਾਦ ਦੇ ਵਿੱਚ 3 ਦਿਨ ਸਿਰ ਤੋੜ ਮਿਹਨਤ ਕਰਕੇ ਉਹਨਾਂ ਦਾ ਧੰਨਵਾਦ ਕੀਤਾ ਹੈ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਹੈ, ਸੇਵਾ ਨਿਭਾਈ ਹੈ। ਸੋ ਆਓ, ਸਾਰੀਆਂ ਗੁਰਸਿੱਖ ਸੰਗਤਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ ਤੇ ਕੁਝ ਕੁ ਸਮੇਂ ਦੇ ਲਈ ਹਾਜ਼ਰੀ ਭਰਨ ਦੀ ਕੋਸ਼ਿਸ਼ ਕਰੀਏ। ਆਪਾਂ ਜਿਨ੍ਹਾਂ ਦੀ ਯਾਦ ਦੇ ਵਿੱਚ ਇਕੱਤਰ ਹੋਏ ਹਾਂ, ਉਹਨਾਂ ਦੀਆਂ ਬਾਤਾਂ ਪਾਈਏ, ਉਹਨਾਂ ਦੀ ਗੱਲ ਕਰੀਏ। ਹੁਣ ਜਿੱਥੇ ਤੁਸੀਂ ਸਾਰਿਆਂ ਨੇ ਗੁਰੂ ਘਰ ਵਿਖੇ ਅਰਦਾਸ ਬੇਨਤੀ ਕਰਨੀ ਹੈ ਇਕੱਠੇ ਹੋ ਕੇ, ਬੰਦਾ ਅਰਦਾਸ ਕਦੋਂ ਕਰਦਾ ਹੈ? ਜਦੋਂ ਕਦੇ ਬਿਪਤਾ ਪੈ ਜਾਵੇ, ਜਦੋਂ ਕਦੇ ਮੁਸ਼ਕਲ ਪੈ ਜਾਵੇ, ਜਿਸ ਮੁਸ਼ਕਲ ਦੀ ਘੜੀ ਦੇ ਵਿੱਚ ਕੋਈ ਰਿਸ਼ਤੇਦਾਰ ਸਾਥ ਨਾ ਦੇਵੇ, ਕੋਈ ਮਿੱਤਰ ਦੋਸਤ ਸਾਥ ਨਾ ਦੇਵੇ, ਫਿਰ ਗੁਰੂ ਅੱਗੇ ਅਰਦਾਸ ਕਰਦਾ ਹੈ ਵੀ ਹੁਣ ਐਸ ਬਿਪਤਾ ਵਾਲੇ ਸਮੇਂ ਦੇ ਵਿੱਚੋਂ ਤੂੰ ਮੈਨੂੰ ਕੱਢ ਸਕਦਾ ਹੈ। ਉਹ ਇੱਕ ਸਮਾਂ ਸੀ ਜਦੋਂ ਮੱਖਣ ਸ਼ਾਹ ਲਵਾਣਾ ਇੱਕ ਵਪਾਰ ਕਰਿਆ ਕਰਦਾ ਸੀ। ਵਪਾਰ ਦੇ ਦੌਰਾਨ ਵਪਾਰੀ ਲੋਕ ਬੈਠੇ ਹੋਣਗੇ, ਟਰੱਕਾਂ ਵਾਲੇ ਵੀਰ ਬੈਠੇ ਹੋਣਗੇ, ਅਨੇਕਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਔਰ ਵਪਾਰ ਦੇ ਵਿੱਚ ਉਹਨੇ ਸਾਜੋ ਸਮਾਨ ਲਿਆ, ਜਹਾਜ਼ ਦੇ ਵਿੱਚ ਲੱਦਿਆ। ਜਦੋਂ ਤੁਰਨ ਲੱਗਿਆ, ਇੱਕ ਜ਼ੋਰਦਾਰ ਤੂਫਾਨ ਸਮੁੰਦਰ ਦੇ ਵਿੱਚ ਆ ਗਿਆ। ਉਸ ਜ਼ੋਰਦਾਰ ਤੂਫਾਨ ਦੇ ਵਿੱਚ ਬਾਰਿਸ਼ ਆਈ ਹੈ, ਪਾਣੀ ਛੱਲਾਂ ਮਾਰਦਾ, ਬੇੜਾ ਅੱਗੇ ਨਹੀਂ ਵੱਧਦਾ, ਘੁੰਮਣ ਘੇਰੀ ਦੇ ਵਿੱਚ ਫਸ ਗਿਆ। ਇਉਂ ਲੱਗਦਾ ਵੀ ਕੁਝ ਕੁ ਪਲ ਨੇ ਵੀ ਫਿਰ ਮੌਤ ਸਾਹਮਣੇ ਦਿਖਾਈ ਦਿੰਦੀ ਹੈ। ਹੁਣ ਭਾਈ ਮੱਖਣ ਸ਼ਾਹ ਲੁਬਾਣਾ ਉਸ ਘੁੰਮਣ ਘੇਰੀ ਦੇ ਵਿੱਚ ਫਸਿਆ ਹੋਇਆ, ਸਮੁੰਦਰ ਦੇ ਵਿੱਚ ਫਸਿਆ ਹੋਇਆ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਦੋਏ ਹੱਥ ਜੋੜ ਕੇ ਜਿਵੇਂ ਅਰਦਾਸ ਬੇਨਤੀ ਕਰਦਾ, ਉਸ ਸਮੇਂ ਦੇ ਸੀਨ ਨੂੰ ਮੇਰੇ ਢਾਡੀ ਸਾਥੀ ਸੀਤਲ ਮਿਸ਼ਰਾ ਗੁਰਮਾ ਵਾਲੇ, ਗੁਰਮੀਤ ਸਿੰਘ ਜੀ ਸ਼ੇਰਪੁਰੀ ਜੋ ਰਹਿੰਦੇ ਨੇ ਫਰੀਦਕੋਟ, ਸਰੰਗੀ ਮਾਸਟਰ ਕੁਲਵਿੰਦਰ ਸਿੰਘ ਜੀ ਘੁੰਮਣ ਪੈਲ ਵਾਲੇ, ਆਪ ਜੀ ਦੇ ਨਾਲ ਕਵਿਤਾ ਸਾਂਝੀ ਹੈ, ਇਉਂ ਕਰਦੇ।